ਬਲਵੰਤ ਸਿੰਘ ਨਾਮ ਦਾ ਇੱਕ ਬਜ਼ੁਰਗ ਇੱਕ ਢਾਬਾ ਚਲਾਉਂਦਾ ਹੈ। ਅੱਜ ਦੀ ਕਹਾਣੀ ਉਸੇ ਦੀ ਹੈ, ਜਿਸ ਲਈ ਫੌਜ ਦੀ ਵਰਦੀ ਰੱਬ ਦਾ ਰੂਪ ਸੀ। ਉਹਨੇ ਆਪਣੀ ਸਾਰੀ ਬੱਚਤ ਅਤੇ ਧੀ ਦੇ ਭਵਿੱਖ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਆਪਣੇ ਹੱਥਾਂ ਨਾਲ ਸਰਹੱਦ 'ਤੇ ਜਾਣ ਵਾਲੇ ਭੁੱਖੇ ਤੇ ਪਿਆਸੇ ਸੈਨਿਕਾਂ ਨੂੰ ਭੋਜਨ ਦਿੱਤਾ ਸੀ ਤੇ ਬਦਲੇ ਵਿੱਚ ਉਹਨਾਂ ਤੋਂ ਇੱਕ ਪੈਸਾ ਵੀ ਨਹੀਂ ਸੀ ਲਿਆ। ਉਸਨੇ ਸਿਰਫ ਆਪਣਾ ਫਰਜ਼ ਨਿਭਾਇਆ ਸੀ। ਪਰ ਕੁਝ ਮਹੀਨਿਆਂ ਬਾਅਦ ਜਦੋਂ ਉਸੇ ਫੌਜ ਦਾ ਇੱਕ ਕਾਫ਼ਲਾ ਉਸ ਖੰਡਰ ਪਏ ਹੋਏ ਢਾਬੇ 'ਤੇ ਰੁਕਦਾ ਹੈ, ਤਾਂ ਉਹ ਆਪਣੇ ਨਾਲ ਨਾ ਸਿਰਫ ਯਾਦਾਂ, ਸਗੋਂ ਇੱਕ ਤੋਹਫ਼ਾ ਲੈ ਕੇ ਆਉਂਦੇ ਹੈ, ਜਿਹਨੇ ਬਲਵੰਤ ਸਿੰਘ ਦੀ ਨਹੀਂ, ਸਗੋਂ ਉਹਦੀਆਂ ਅਗਲੀਆਂ ਸੱਤ ਪੀੜ੍ਹੀਆਂ ਦੀ ਕਿਸਮਤ ਨੂੰ ਹਮੇਸ਼ਾ ਲਈ ਬਦਲ ਦਿੱਤਾ ਸੀ। ਇਹ ਇੱਕ ਛੋਟੀ ਜਿਹੀ ਕੁਰਬਾਨੀ ਦੀ ਕਹਾਣੀ ਹੈ, ਜੋ ਤੁਹਾਡੀਆਂ ਅੱਖਾਂ ਵਿੱਚ ਹੰਝੂ ਲਿਆ ਦੇਵੇਗੀ ਤੇ ਤੁਹਾਡੇ ਦਿਲ ਵਿੱਚ ਭਾਰਤੀ ਫੌਜ ਲਈ ਸਤਿਕਾਰ ਨੂੰ ਹਜ਼ਾਰ ਗੁਣਾ ਵਧਾ ਦੇਵੇਗੀ। ਪਠਾਨਕੋਟ ਤੋਂ ਜੰਮੂ ਤੱਕ ਰਾਸ਼ਟਰੀ ਰਾਜਮਾਰਗ 'ਤੇ ਪਹਾੜਾਂ ਦੇ ਪੈਰ ਵਿੱਚ ਇੱਕ ਛੋਟਾ ਜਿਹਾ ਅਣਜਾਣ ਢਾਬਾ ਹੈ, ਜਿਹਦਾ ਨਾਮ ਹੈ ਸ਼ੇਰੇ ਪੰਜਾਬ। ਇਹ ਕੋਈ ਆਲੀਸ਼ਾਨ ਹੋਟਲ ਨਹੀਂ ਸੀ। ਸਿਰਫ ਬਾਂਸ ਦੇ ਥੰਮ੍ਹਾਂ ਦੁਆਰਾ ਸਹਾਰਾ ਦਿੱਤੀ ਗਈ ਇੱਕ ਛੱਤ, ਕੁਝ ਪੁਰਾਣੇ ਲੱਕੜ ਦੇ ਬੈਂਚ ਤੇ ਮੇਜ਼ ਤੇ ਇੱਕ ਕੋਨੇ ਵਿੱਚ ਧੂੰਏਂ ਨਾਲ ਕਾਲੀ ਹੋਈ ਰਸੋਈ, ਇਹੀ ਸੀ ਢਾਬਾ। ਪਰ ਇਸ ਢਾਬੇ ਦੀ ਹਵਾ ਵਿੱਚ ਆਪਣੇਪਣ ਦਾ ਇੱਕ ਅਜੀਬ ਜਿਹਾ ਅਹਿਸਾਸ ਸੀ। ਖਾਣੇ ਵਿੱਚ ਘਰ ਦਾ ਪਿਆਰ ਸੀ ਤੇ ਇਸ ਦੇ ਖਾਣੇ ਦੀ ਖੁਸ਼ਬੂ ਦੂਰ-ਦੂਰ ਤੋਂ ਆਉਣ ਵਾਲੇ ਯਾਤਰੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਸੀ। ਢਾਬੇ ਦਾ ਮਾਲਕ 70 ਸਾਲਾਂ ਦਾ ਬਜ਼ੁਰਗ ਬਲਵੰਤ ਸਿੰਘ ਸੀ। ਉਸ ਦੀ ਲੰਮੀ ਚਿੱਟੀ ਦਾੜ੍ਹੀ, ਸਿਰ 'ਤੇ ਨੀਲੀ ਪੱਗ ਤੇ ਚਿਹਰੇ 'ਤੇ ਜ਼ਿੰਦਗੀ ਦੇ ਤਜਰਬਿਆਂ ਦੀਆਂ ਡੂੰਘੀਆਂ ਰੇਖਾਵਾਂ ਸਨ। ਇਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਬਲਵੰਤ ਸਿੰਘ ਦਾ ਜੀਵਨ ਸੰਘਰਸ਼ ਅਤੇ ਸਵੈਮਾਨ ਦੀ ਇੱਕ ਲੰਮੀ ਕਹਾਣੀ ਸੀ। ਆਪਣੀ ਜਵਾਨੀ ਵਿੱਚ ਉਹ ਖੁਦ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਪਰਿਵਾਰਕ ਜ਼ਿੰਮੇਵਾਰੀਆਂ ਨੇ ਉਸ ਨੂੰ ਰੋਕ ਦਿੱਤਾ। ਪਰ ਉਹਦੇ ਇਕਲੌਤੇ ਪੁੱਤ ਵਿਕਰਮ ਨੇ ਉਹਨਾਂ ਦਾ ਇਹ ਸੁਪਨਾ ਪੂਰਾ ਕੀਤਾ ਸੀ। ਵਿਕਰਮ ਭਾਰਤੀ ਫੌਜ ਵਿੱਚ ਕੈਪਟਨ ਸੀ, ਪਰ 4 ਸਾਲ ਪਹਿਲਾਂ ਕਸ਼ਮੀਰ ਵਿੱਚ ਅੱਤਵਾਦੀਆਂ ਨਾਲ ਇੱਕ ਮੁੱਠਭੇੜ ਵਿੱਚ ਵਿਕਰਮ ਸ਼ਹੀਦ ਹੋ ਗਏ ਸਨ। ਉਸ ਹਾਦਸੇ ਵਿੱਚ ਵਿਕਰਮ ਦੀ ਪਤਨੀ ਦੀ ਵੀ ਮੌਤ ਹੋ ਗਈ ਸੀ। ਉਹ ਆਪਣੇ ਪਿੱਛੇ ਆਪਣੀ 5 ਸਾਲਾਂ ਦੀ ਧੀ ਪ੍ਰਦੀਪ ਨੂੰ ਛੱਡ ਗਏ ਸਨ। ਬਲਵੰਤ ਕੋਲ ਪ੍ਰਦੀਪ ਤੋਂ ਇਲਾਵਾ ਹੁਣ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ ਸੀ। ਪ੍ਰਦੀਪ ਹੀ ਉਸ ਦੀ ਜ਼ਿੰਦਗੀ ਦੀ ਹਿੰਮਤ, ਉਹਦੀ ਜ਼ਿੰਦਗੀ ਨੂੰ ਜਿਉਣ ਦਾ ਇੱਕੋ ਇੱਕ ਸਹਾਰਾ ਸੀ। ਪ੍ਰਦੀਪ ਨੂੰ ਪੜ੍ਹਨ ਲਈ ਇੱਕ ਸਰਕਾਰੀ ਸਕੂਲ ਵਿੱਚ ਲਾ ਦਿੱਤਾ ਜਾਂਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ। ਹੁਣ ਉਹ ਸੱਤਵੀਂ ਕਲਾਸ ਵਿੱਚ ਹੋ ਗਈ ਸੀ। ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਡਾਕਟਰ ਬਣਨਾ ਚਾਹੁੰਦੀ ਸੀ। ਬਲਵੰਤ ਸਿੰਘ ਆਪਣੀ ਪੋਤੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਦਿਨ-ਰਾਤ ਸਖਤ ਮਿਹਨਤ ਕਰਦਾ ਹੈ। ਢਾਬੇ ਤੋਂ ਜੋ ਵੀ ਕਮਾਉਂਦਾ, ਉਹਦੇ ਨਾਲ ਉਹਦੇ ਘਰ ਦਾ ਖਰਚਾ ਤਾਂ ਚੱਲ ਰਿਹਾ ਸੀ, ਪਰ ਪ੍ਰਦੀਪ ਦੀ ਅੱਗੇ ਦੀ ਪੜ੍ਹਾਈ ਤੇ ਡਾਕਟਰ ਬਣਨ ਦਾ ਖਰਚਾ ਪਹਾੜ ਵਰਗਾ ਸੀ, ਜਿਹਨੂੰ ਦੇਖ ਕੇ ਬਲਵੰਤ ਦੀ ਹਿੰਮਤ ਅਕਸਰ ਅਸਫਲ ਹੋ ਜਾਂਦੀ। ਪਰ ਉਹਨੇ ਕਦੇ ਵੀ ਆਪਣੀ ਪੋਤੀ ਦੇ ਸਾਹਮਣੇ ਆਪਣੀ ਚਿੰਤਾ ਨੂੰ ਪ੍ਰਗਟ ਨਹੀਂ ਸੀ ਹੋਣ ਦਿੱਤਾ। ਅਗਸਤ ਦਾ ਮਹੀਨਾ ਸੀ, ਨਮੀ ਵਾਲਾ, ਗਰਮੀ ਪਸੀਨੇ ਵਾਲਾ ਮਹੀਨਾ। ਦੁਪਹਿਰ ਦਾ ਸਮਾਂ ਹੈ। ਢਾਬੇ 'ਤੇ ਬਹੁਤੀ ਭੀੜ ਨਹੀਂ ਸੀ। ਬਲਵੰਤ ਸਿੰਘ ਆਪਣੀ ਰਸੋਈ ਵਿੱਚ ਰੋਟੀਆਂ ਬਣਾ ਰਿਹਾ ਹੈ ਤੇ ਪ੍ਰਦੀਪ ਬਾਹਰ ਬੈਠੀ ਆਪਣੇ ਸਕੂਲ ਦਾ ਹੋਮਵਰਕ ਕਰ ਰਹੀ ਸੀ।
ਅਚਾਨਕ ਹੀ ਤਿੰਨ ਵੱਡੇ ਫੌਜੀ ਟਰੱਕ ਧੂੜਾਂ ਉਡਾਉਂਦੇ ਹੋਏ ਢਾਬੇ ਦੇ ਸਾਹਮਣੇ ਆ ਕੇ ਰੁਕਦੇ ਹੈ। ਉਸ ਵਿੱਚੋਂ ਲਗਭਗ 20-25 ਫੌਜੀ ਹੇਠਾਂ ਉਤਰਦੇ ਹੈ। ਉਹਨਾਂ ਦੀਆਂ ਵਰਦੀਆਂ ਧੂੜ ਨਾਲ ਢਕੀਆਂ ਹੋਈਆਂ ਸੀ। ਉਹਨਾਂ ਦੇ ਚਿਹਰੇ 'ਤੇ ਥਕਾਵਟ ਸੀ। ਜਿਵੇਂ ਹੀ ਬਲਵੰਤ ਸਿੰਘ ਨੇ ਫੌਜੀਆਂ ਨੂੰ ਦੇਖਿਆ ਤਾਂ ਉਹਦੇ ਹੱਥ ਇੱਕ ਪਲ ਲਈ ਰੁਕ ਗਏ। ਉਹਦੇ ਦਿਲ ਵਿੱਚ ਇੱਕੋ ਸਮੇਂ ਕਈ ਭਾਵਨਾਵਾਂ ਉੱਭਰ ਆਈਆਂ। ਉਹਨੂੰ ਆਪਣੇ ਪੁੱਤ ਦੀ ਯਾਦ ਆਉਣ ਲੱਗ ਗਈ, ਫੌਜ ਦੀ ਵਰਦੀ ਲਈ ਸਤਿਕਾਰ ਤੇ ਉਹਨਾਂ ਫੌਜੀਆਂ ਲਈ ਪਿਤਾ ਵਰਗਾ ਪਿਆਰ। ਉਹ ਤੁਰੰਤ ਆਪਣੀ ਰਸੋਈ ਚੋਂ ਬਾਹਰ ਆ ਗਿਆ। ਉਹ ਕਹਿਣ ਲੱਗਦਾ ਹੈ, "ਆਜੋ ਪੁੱਤਰ ਜੀ, ਆਜੋ।" ਉਹਦੀ ਆਵਾਜ਼ ਵਿੱਚ ਇੱਕ ਡੂੰਘੀ ਗਰਮਾਹਟ ਸੀ। ਫੌਜੀ ਬੈਂਚਾਂ 'ਤੇ ਬੈਠ ਗਏ। ਉਹਨਾਂ ਦਾ ਇੱਕ ਸੂਬੇਦਾਰ ਗੁਰਮੀਤ ਸਿੰਘ, ਉਸਨੇ ਬਲਵੰਤ ਸਿੰਘ ਨੂੰ ਪੁੱਛਿਆ, "ਬਾਬਾ ਜੀ, ਕੀ ਸਾਨੂੰ ਖਾਣਾ ਮਿਲ ਸਕਦਾ ਹੈ? ਫੌਜੀ ਬਹੁਤ ਭੁੱਖੇ ਹੈ। ਅਸੀਂ ਇੱਕ ਲੰਮੇ ਸਫ਼ਰ ਤੋਂ ਆਏ ਹਾਂ, ਅੱਗੇ ਦਾ ਸਫ਼ਰ ਵੀ ਕਰਨਾ ਹੈ। ਅਸੀਂ ਸਰਹੱਦ ਵੱਲ ਜਾ ਰਹੇ ਹਾਂ।" ਸਰਹੱਦ ਦਾ ਸ਼ਬਦ ਸੁਣ ਕੇ ਬਲਵੰਤ ਸਿੰਘ ਦੀ ਛਾਤੀ ਮਾਣ ਨਾਲ ਫੁੱਲ ਗਈ। ਉਹ ਕਹਿਣ ਲੱਗਿਆ, "ਹਾਂ ਹਾਂ ਪੁੱਤ, ਕਿਉਂ ਨਹੀਂ? ਅੱਜ ਮੇਰੇ ਢਾਬੇ ਦੀ ਸ਼ਾਨ ਬਣ ਗਈ। ਮੇਰੇ ਢਾਬੇ ਉੱਤੇ ਦੇਸ਼ ਦੇ ਰੱਖਿਅਕ ਮਹਿਮਾਨ ਬਣ ਕੇ ਆਏ ਐ। ਤੁਸੀਂ ਲੋਕ ਆਪਣੇ ਹੱਥ ਮੂੰਹ ਧੋਓ, ਮੈਂ ਗਰਮ-ਗਰਮ ਖਾਣਾ ਪਰੋਸਦਾ ਹਾਂ। ਫਿਰ ਅਗਲੇ ਇੱਕ ਘੰਟੇ ਲਈ ਬਲਵੰਤ ਸਿੰਘ ਆਪਣੀ ਉਮਰ ਤੇ ਥਕਾਵਟ ਨੂੰ ਭੁੱਲ ਜਾਂਦਾ ਹੈ। ਉਹ ਜੋਸ਼ ਨਾਲ ਕੰਮ ਕਰਦਾ ਹੈ, ਤਾਜ਼ੀਆਂ ਰੋਟੀਆਂ ਬਣਾਉਂਦਾ ਹੈ, ਦਾਲ ਵਿੱਚ ਘਰ ਦਾ ਬਣਿਆ ਹੋਇਆ ਮੱਖਣ ਮਿਲਾਉਂਦਾ ਹੈ। ਪ੍ਰਦੀਪ ਵੀ ਆਪਣੇ ਦਾਦੇ ਦੀ ਹੈਲਪ ਕਰ ਰਹੀ ਸੀ। ਉਹ ਇੱਧਰ-ਉੱਧਰ ਭੱਜ ਰਹੀ ਸੀ ਤੇ ਸਾਰਿਆਂ ਨੂੰ ਪਾਣੀ ਦੇ ਰਹੀ ਸੀ। ਉਸ ਦੀਆਂ ਛੋਟੀਆਂ ਅੱਖਾਂ ਵਿੱਚ ਫੌਜੀਆਂ ਲਈ ਡੂੰਘਾ ਸਤਿਕਾਰ ਸੀ। ਸੈਨਿਕਾਂ ਨੇ ਬਹੁਤ ਦਿਨਾਂ ਬਾਅਦ ਇੰਨਾ ਸਵਾਦ ਤੇ ਘਰ ਦਾ ਬਣਿਆ ਹੋਇਆ ਖਾਣਾ ਖਾਧਾ ਸੀ। ਸਾਰੇ ਬਹੁਤ ਖੁਸ਼ ਹੋ ਗਏ। ਖਾਣਾ ਖਾਣ ਤੋਂ ਬਾਅਦ ਸੂਬੇਦਾਰ ਗੁਰਮੀਤ ਸਿੰਘ ਬਲਵੰਤ ਦੇ ਕੋਲ ਬਿੱਲ ਭਰਨ ਲਈ ਆਉਂਦਾ ਹੈ। ਕੀ ਪੁੱਛਦਾ ਹੈ, "ਕਿੰਨੇ ਪੈਸੇ ਹੋ ਗਏ?" ਬਲਵੰਤ ਸਿੰਘ ਜੋ ਹੁਣ ਤੱਕ ਚੁੱਲ੍ਹੇ ਦੇ ਕੋਲ ਹੀ ਬੈਠਾ ਸੀ। ਜਦੋਂ ਸੂਬੇਦਾਰ ਨੇ ਬਿੱਲ ਪੁੱਛਿਆ ਤਾਂ ਬਲਵੰਤ ਸਿੰਘ ਨੇ ਆਪਣੇ ਹੱਥ ਜੋੜ ਲਏ। ਕਹਿਣ ਲੱਗਿਆ, "ਨਹੀਂ ਨਹੀਂ ਪੁੱਤ, ਪੈਸੇ ਨਹੀਂ। ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ। ਤੁਸੀਂ ਲੋਕ ਦੇਸ਼ ਦੀ ਰੱਖਿਆ ਲਈ ਆਪਣਾ ਘਰ-ਬਾਰ ਛੱਡ ਕੇ ਸਰਹੱਦਾਂ 'ਤੇ ਖੜ੍ਹੇ ਹੋ ਤੇ ਮੈਂ ਤੁਹਾਡੇ ਤੋਂ ਇੱਕ ਖਾਣ ਦੇ ਪੈਸੇ ਲਵਾਂ, ਇਹ ਮੇਰੇ ਨਿਯਮਾਂ ਦੇ ਉਲਟ ਹੈ। ਮੈਂ ਤੁਹਾਨੂੰ ਆਪਣੇ ਪੁੱਤ ਵਾਂਗ ਸਮਝਦਾ ਹਾਂ। ਮੇਰਾ ਪੁੱਤ ਵੀ ਤੁਹਾਡੇ ਤਰ੍ਹਾਂ ਫੌਜ ਵਿੱਚ ਸੀ। ਉਹ ਦੇਸ਼ ਦੀ ਰੱਖਿਆ ਲਈ ਸ਼ਹੀਦ ਹੋ ਗਿਆ।" ਬਿਕਰਮ ਸਿੰਘ ਦੀ ਫੋਟੋ ਜੋ ਢਾਬੇ ਉੱਤੇ ਲੱਗੀ ਹੋਈ ਸੀ, ਉਹਦੇ ਵੱਲ ਇਸ਼ਾਰਾ ਕਰਕੇ ਬਲਵੰਤ ਸਿੰਘ ਕਹਿਣ ਲੱਗਦਾ ਹੈ। ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਪਰ ਸੂਬੇਦਾਰ ਕਹਿਣ ਲੱਗਦਾ ਹੈ ਕਿ ਅਸੀਂ ਮੁਫਤ ਵਿੱਚ ਨਹੀਂ ਖਾ ਸਕਦੇ, ਇਹ ਸਾਡੇ ਨਿਯਮਾਂ ਦੇ ਉਲਟ ਹੈ। ਤਾਂ ਬਲਵੰਤ ਸਿੰਘ ਕਹਿੰਦਾ ਹੈ ਕਿ ਜਦੋਂ ਮੇਰਾ ਪੁੱਤ ਛੁੱਟੀ 'ਤੇ ਘਰ ਆਉਂਦਾ ਸੀ, ਉਹ ਵੀ ਤੁਹਾਡੇ ਵਾਂਗ ਹੀ ਇਸੇ ਤਰ੍ਹਾਂ ਢਾਬੇ ਉੱਤੇ ਬਹਿ ਕੇ ਰੋਟੀ ਖਾਂਦਾ ਸੀ। ਅੱਜ ਤੁਹਾਨੂੰ ਇਸ ਤਰ੍ਹਾਂ ਵਰਦੀ ਵਿੱਚ ਦੇਖ ਕੇ ਮੈਨੂੰ ਮੇਰੇ ਪੁੱਤ ਦੀ ਯਾਦ ਆ ਗਈ। ਇਹ ਕਹਿੰਦੇ ਹੋਏ ਬਲਵੰਤ ਸਿੰਘ ਰੋਣ ਲੱਗਦਾ ਹੈ।
ਭਾਵੁਕ ਮਨ ਨਾਲ ਉਹ ਕਹਿੰਦਾ ਹੈ ਕਿ ਤੁਸੀਂ ਸਾਰੇ ਮੈਨੂੰ ਬਿਕਰਮ ਵਾਂਗ ਹੀ ਲੱਗਦੇ ਹੋ। ਅੱਜ ਤੁਸੀਂ ਇੱਥੇ ਬਹਿ ਕੇ ਰੋਟੀ ਖਾਧੀ, ਮੈਨੂੰ ਇਸੇ ਤਰ੍ਹਾਂ ਲੱਗਿਆ ਜਿਵੇਂ ਮੇਰਾ ਪੁੱਤ ਵਾਪਸ ਆ ਗਿਆ ਹੋਵੇ। ਉਹ ਤੁਹਾਡੇ ਰੂਪ ਵਿੱਚ ਇੱਥੇ ਮੇਰੇ ਢਾਬੇ 'ਤੇ ਬੈਠਾ ਰੋਟੀ ਖਾ ਰਿਹਾ ਹੋਵੇ। ਇੱਕ ਪਿਤਾ ਆਪਣੇ ਬੱਚੇ ਤੋਂ ਪੈਸੇ ਕਿਸ ਤਰ੍ਹਾਂ ਲੈ ਸਕਦਾ ਹੈ? ਸੂਬੇਦਾਰ ਗੁਰਮੀਤ ਨੇ ਅੱਗੇ ਵਧ ਕੇ ਬਲਵੰਤ ਸਿੰਘ ਨੂੰ ਜੱਫੀ ਪਾ ਲਈ। ਕਹਿਣ ਲੱਗਿਆ, ਤੁਸੀਂ ਸਿਰਫ਼ ਇੱਕ ਢਾਬੇ ਦੇ ਮਾਲਕ ਨਹੀਂ, ਤੁਸੀਂ ਇੱਕ ਸੱਚੇ ਦੇਸ਼ ਭਗਤ ਹੋ, ਇੱਕ ਮਹਾਨ ਪਿਤਾ। ਦੇਸ਼ ਨੂੰ ਤੁਹਾਡੇ ਵਰਗੇ ਲੋਕਾਂ ਦੀ ਬਹੁਤ ਲੋੜ ਹੈ। ਉਸਨੇ ਬਹੁਤ ਜ਼ੋਰ ਪਾਇਆ, ਪਰ ਬਲਵੰਤ ਸਿੰਘ ਨੇ ਉਸ ਤੋਂ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਗੁਰਮੀਤ ਸਿੰਘ ਨੇ ਆਪਣੀ ਜੇਬ ਵਿੱਚੋਂ ਇੱਕ ਛੋਟਾ ਜਿਹਾ ਫੌਜ ਦਾ ਨਿਸ਼ਾਨ ਕੱਢਿਆ ਤੇ ਬਲਵੰਤ ਸਿੰਘ ਦੇ ਹੱਥ ਵਿੱਚ ਦੇ ਦਿੱਤਾ। ਉਸਨੇ ਕਿਹਾ ਕਿ ਬਾਪੂ ਜੀ, ਇਸ ਨੂੰ ਆਪਣੇ ਕੋਲ ਰੱਖਿਓ। ਇਹ ਸਾਡੇ ਵੱਲੋਂ ਤੁਹਾਨੂੰ ਇੱਕ ਨਿੱਕਾ ਜਿਹਾ ਸਨਮਾਨ ਹੈ। ਅਸੀਂ ਵਾਅਦਾ ਕਰਦੇ ਹਾਂ, ਜਦੋਂ ਵੀ ਕਦੇ ਅਸੀਂ ਸੜਕ ਉੱਤੋਂ ਦੀ ਲੰਘਾਂਗੇ, ਤੁਹਾਡੇ ਦੁਆਰਾ ਬਣਾਈਆਂ ਗਈਆਂ ਰੋਟੀਆਂ ਨੂੰ ਜ਼ਰੂਰ ਖਾਵਾਂਗੇ। ਫਿਰ ਫੌਜੀ ਟਰੱਕਾਂ ਵਿੱਚ ਬੈਠ ਕੇ ਚਲੇ ਗਏ। ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਸੰਤੁਸ਼ਟੀ ਤੇ ਸ਼ਾਂਤੀ ਦੀ ਇੱਕ ਅਜੀਬ ਜਿਹੀ ਭਾਵਨਾ ਦਿਸ ਰਹੀ ਸੀ। ਉਸ ਨੂੰ ਉਸ ਦਿਨ ਇਹ ਮਹਿਸੂਸ ਹੋਇਆ ਸੀ ਕਿ ਉਹਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡਾ ਪੈਸਾ ਕਮਾ ਲਿਆ। ਫੌਜੀਆਂ ਦੇ ਜਾਣ ਤੋਂ ਬਾਅਦ ਜ਼ਿੰਦਗੀ ਦੁਬਾਰਾ ਆਪਣੀ ਰਫ਼ਤਾਰ 'ਤੇ ਆ ਗਈ। ਬਲਵੰਤ ਸਿੰਘ ਦੀਆਂ ਮੁਸ਼ਕਲਾਂ ਦਿਨੋਂ-ਦਿਨ ਵੱਧ ਰਹੀਆਂ ਸਨ। ਕੁਝ ਹਫ਼ਤਿਆਂ ਬਾਅਦ ਹੀ ਮਾਨਸੂਨ ਆ ਗਿਆ। ਇਸ ਸਾਲ ਮੀਂਹ ਨੇ ਸਾਰੇ ਰਿਕਾਰਡ ਤੋੜ ਦਿੱਤੇ। ਬਲਵੰਤ ਸਿੰਘ ਦਾ ਪੁਰਾਣਾ ਢਾਬਾ ਇੱਕ ਝਟਕਾ ਵੀ ਨਾ ਝੱਲ ਸਕਿਆ। ਟੀਨ ਦੀ ਛੱਤ ਵਿੱਚ ਕਈ ਥਾਵਾਂ 'ਤੇ ਛੇਕ ਹੋ ਗਈ। ਪਾਣੀ ਅੰਦਰ ਰਸਣ ਲੱਗਿਆ। ਰਸੋਈ ਵਿੱਚ ਰਾਸ਼ਨ, ਦਾਲਾਂ ਸਭ ਕੁਝ ਗਿੱਲੇ ਹੋਣ ਕਾਰਨ ਖਰਾਬ ਹੋਣ ਲੱਗਦਾ ਹੈ। ਬੈਠਣ ਲਈ ਬੈਂਚ ਗਿੱਲੇ ਸੁੱਕੇ ਲੱਗਣ ਲੱਗੇ। ਢਾਬੇ ਦੀ ਅਜਿਹੀ ਹਾਲਤ ਦੇਖ ਕੇ ਗਾਹਕਾਂ ਦਾ ਆਉਣਾ ਘਟ ਗਿਆ ਤੇ ਆਉਣ ਵਾਲੇ ਗਾਹਕ ਵੀ ਛੱਤ ਨੂੰ ਲੀਕ ਦੇਖ ਕੇ ਵਾਪਸ ਚਲੇ ਜਾਂਦੇ। ਬਲਵੰਤ ਸਿੰਘ ਦੀ ਕਮਾਈ ਹੁਣ ਲਗਭਗ ਬੰਦ ਹੋ ਗਈ ਸੀ। ਘਰ ਵਿੱਚ ਵੀ ਭੁੱਖਮਰੀ ਦੀ ਸਥਿਤੀ ਆ ਗਈ ਸੀ। ਪ੍ਰਦੀਪ ਦੀ ਸਕੂਲ ਦੀ ਫੀਸ ਦਾ ਸਮਾਂ ਵੀ ਨੇੜੇ ਹੋ ਰਿਹਾ ਸੀ। ਜਦੋਂ ਬਲਵੰਤ ਸਿੰਘ ਨੂੰ ਕੁਝ ਹੋਰ ਨਾ ਸੁੱਝਿਆ ਤਾਂ ਉਸਨੇ ਆਪਣੇ ਢਾਬੇ ਦੇ ਕਾਗਜ਼ਾਤ ਗਿਰਵੀ ਰੱਖ ਕੇ ਪਿੰਡ ਦੇ ਇੱਕ ਸ਼ਾਹੂਕਾਰ ਤੋਂ 50,000 ਦਾ ਕਰਜ਼ਾ ਚੱਕ ਲਿਆ। ਸ਼ਾਹੂਕਾਰ ਬਹੁਤ ਹੀ ਲਾਲਚੀ ਤੇ ਪੱਥਰ ਦਿਲ ਇਨਸਾਨ ਸੀ। ਉਸ ਦੀ ਨਜ਼ਰ ਬਲਵੰਤ ਦੇ ਢਾਬੇ 'ਤੇ ਬਹੁਤ ਸਮੇਂ ਤੋਂ ਸੀ, ਜੋ ਕਿ ਹਾਈਵੇ ਦੀ ਮੁੱਖ ਸੜਕ 'ਤੇ ਸੀ। ਪ੍ਰਦੀਪ ਦੀ ਫੀਸ ਕਰਜ਼ੇ ਦੇ ਪੈਸੇ ਨਾਲ ਅਦਾ ਕਰ ਦਿੱਤੀ ਗਈ, ਪਰ ਘਰ ਦੇ ਖਰਚੇ, ਢਾਬੇ ਦੀ ਮੁਰੰਮਤ ਦਾ ਕੰਮ ਅਜੇ ਵੀ ਬਾਕੀ ਸੀ। ਢਾਬੇ ਉੱਤੇ ਬਲਵੰਤ ਸਿੰਘ ਨੇ ਆਪ ਹੀ ਤਰਪਾਲ ਪਾ ਕੇ ਉਸ ਦੀ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਕਾਫ਼ੀ ਨਹੀਂ ਸੀ। 2 ਮਹੀਨੇ ਬੀਤ ਗਏ। ਸ਼ਾਹੂਕਾਰ ਹੁਣ ਆਪਣੇ ਪੈਸੇ ਮੰਗਣ ਲੱਗ ਗਿਆ। ਉਹ ਰੋਜ਼ ਹੀ ਢਾਬੇ 'ਤੇ ਆਉਂਦਾ, ਬਲਵੰਤ ਸਿੰਘ ਨੂੰ ਬੇਇੱਜ਼ਤ ਕਰਦਾ, ਕਹਿੰਦਾ ਕਿ ਤੁਸੀਂ ਮੇਰੇ ਪੈਸੇ ਕਦੋਂ ਵਾਪਸ ਕਰੋਗੇ? ਨਹੀਂ ਤਾਂ ਇਹ ਢਾਬਾ ਖਾਲੀ ਕਰ ਦਿਓ, ਇਹ ਹੁਣ ਮੇਰਾ ਹੈ। ਬਲਵੰਤ ਸਿੰਘ ਦੋ ਤਿੰਨ ਵਾਰ ਉਸ ਸ਼ਾਹੂਕਾਰ ਦੀਆਂ ਮਿੰਨਤਾਂ ਕਰਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਥੋੜ੍ਹਾ ਜਿਹਾ ਸਮਾਂ ਹੋਰ ਦਿੱਤਾ ਜਾਵੇ, ਮੈਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦੇਵਾਂਗਾ।
ਇਸ ਗੱਲ ਨੂੰ ਹੁਣ 10 ਦਿਨ ਬੀਤ ਚੁੱਕੇ ਸਨ। 10 ਦਿਨਾਂ ਬਾਅਦ ਉਸ ਸ਼ਾਹੂਕਾਰ ਨੇ ਤਾਂ ਹੱਦ ਹੀ ਕਰ ਦਿੱਤੀ। ਉਹ ਆਪਣੇ ਦੋ ਗੁੰਡਿਆਂ ਨਾਲ ਆਇਆ ਤੇ ਢਾਬੇ ਦਾ ਸਮਾਨ ਕੱਢ ਕੇ ਬਾਹਰ ਸੁੱਟਣ ਲੱਗ ਗਿਆ। ਇਹ ਦੇਖ ਕੇ ਪ੍ਰਦੀਪ ਵੀ ਡਰ ਗਈ। ਉਹ ਆਪਣੇ ਦਾਦੇ ਨਾਲ ਚਿਪਕ ਗਈ। ਬਲਵੰਤ ਸਿੰਘ ਨੇ ਉਸ ਸ਼ਾਹੂਕਾਰ ਅੱਗੇ ਬਹੁਤ ਹੱਥ ਜੋੜੇ, ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਸ਼ਾਹੂਕਾਰ ਪੱਥਰ ਦਿਲ ਇਨਸਾਨ ਸੀ। ਉਹਨੂੰ ਬਿਲਕੁਲ ਵੀ ਤਰਸ ਨਾ ਆਇਆ। ਉਹ ਕਹਿਣ ਲੱਗਿਆ ਕਿ ਮੈਨੂੰ ਮੇਰੇ ਪੈਸੇ ਵਾਪਸ ਚਾਹੀਦੇ ਐ। ਮੈਂ ਤੁਹਾਨੂੰ 10 ਦਿਨ ਦਾ ਸਮਾਂ ਹੋਰ ਦਿੰਨਾ, ਜੇ ਤੁਸੀਂ ਮੇਰੇ ਸਾਰੇ ਪੈਸੇ ਵਿਆਜ ਸਮੇਤ ਵਾਪਸ ਨਾ ਕੀਤੇ ਤਾਂ 11ਵੇਂ ਦਿਨ ਤੂੰ ਤੇ ਤੇਰੀ ਪੋਤੀ ਸੜਕ ਤੇ ਹੋਵੋਗੇ। ਇਹ ਸੁਣ ਕੇ ਬਲਵੰਤ ਸਿੰਘ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਆਪਣੇ ਢਾਬੇ ਨੂੰ ਕਿਸੇ ਵੀ ਹਾਲਤ ਵਿੱਚ ਬਚਾਉਣਾ ਚਾਹੁੰਦਾ ਸੀ, ਕਿਉਂਕਿ ਇਹ ਢਾਬਾ ਉਸਦੇ ਸ਼ਹੀਦ ਪੁੱਤ ਦੀ ਆਖਰੀ ਨਿਸ਼ਾਨੀ ਸੀ। ਪਰ ਬਲਵੰਤ ਸਿੰਘ ਆਪਣੇ ਆਪ ਨੂੰ ਬਹੁਤ ਹੀ ਬੇਵੱਸ ਮਹਿਸੂਸ ਕਰ ਰਿਹਾ ਸੀ। 10 ਦਿਨ ਬੀਤਣ ਵਾਲੇ ਸਨ, ਪਰ ਕਿਤੋਂ ਵੀ ਪੈਸਿਆਂ ਦਾ ਕੋਈ ਇੰਤਜ਼ਾਮ ਨਹੀਂ ਸੀ ਹੋਇਆ। 11ਵੇਂ ਦਿਨ ਉਹ ਸ਼ਾਹੂਕਾਰ ਫੇਰ ਆਉਂਦਾ ਹੈ। ਉਹ ਆਪਣੇ ਨਾਲ ਦੋ ਗੁੰਡੇ ਅੱਜ ਵੀ ਲੈ ਕੇ ਆਇਆ ਸੀ। ਉਸਦੇ ਗੁੰਡੇ ਢਾਬੇ ਦਾ ਸਮਾਨ ਕੱਢ ਕੇ ਬਾਹਰ ਸੁੱਟਣ ਲੱਗਦੇ ਹੈ। ਅਚਾਨਕ ਹੀ ਉਸ ਸਮੇਂ ਸੜਕ ਤੇ ਕਈ ਕਾਰਾਂ ਦੇ ਹਾਰਨ ਇੱਕੋ ਸਮੇਂ ਵੱਜਣ ਲੱਗਦੇ ਹੈ। ਬਲਵੰਤ ਸਿੰਘ ਨੇ ਕਈ ਵੱਡੇ ਫੌਜੀ ਟਰੱਕ ਤੇ ਜੀਪਾਂ ਦਾ ਇੱਕ ਲੰਮਾ ਕਾਫਲਾ ਆਪਣੇ ਢਾਬੇ ਵੱਲ ਆਉਂਦਾ ਦੇਖਿਆ। ਉਸਨੇ ਸੋਚਿਆ ਕਿ ਸ਼ਾਇਦ ਹੋਰ ਸੈਨਿਕ ਜਾ ਰਹੇ ਹੋਣਗੇ, ਪਰ ਇਹ ਕਾਫਲਾ ਸਿੱਧਾ ਉਹਦੇ ਢਾਬੇ ਦੇ ਸਾਹਮਣੇ ਆ ਕੇ ਰੁਕ ਜਾਂਦਾ ਹੈ। ਸੂਬੇਦਾਰ ਗੁਰਮੀਤ ਆਪਣੀ ਜੀਪ ਚੋਂ ਬਾਹਰ ਉਤਰਦਾ ਹੈ, ਪਰ ਅੱਜ ਉਹ ਇਕੱਲਾ ਨਹੀਂ ਸੀ। ਉਹਦੇ ਨਾਲ ਇੱਕ ਹੋਰ ਅਫਸਰ ਸੀ, ਜਿਹਦੇ ਮੋਢਿਆਂ ਤੇ ਕਰਨਲ ਦੇ ਸਿਤਾਰੇ ਚਮਕ ਰਹੇ ਸਨ। ਗੁਰਮੀਤ ਸਿੰਘ ਨੇ ਅੱਗੇ ਵੱਧ ਕੇ ਬਲਵੰਤ ਦੇ ਪੈਰ ਛੂਹੇ ਤੇ ਕਿਹਾ ਕਿ ਬਾਪੂ ਜੀ, ਅਸੀਂ ਆਪਣਾ ਵਾਅਦਾ ਪੂਰਾ ਕਰਨ ਆਏ ਹਾਂ। ਬਲਵੰਤ ਸਿੰਘ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ। ਉਸ ਸਮੇਂ ਉਹ ਸ਼ਾਹੂਕਾਰ ਵੀ ਬਾਹਰ ਆ ਜਾਂਦਾ ਹੈ। ਉਹ ਬਲਵੰਤ ਸਿੰਘ ਨੂੰ ਫੇਰ ਡਰਾਉਂਦਾ ਧਮਕਾਉਂਦਾ ਕਹਿੰਦਾ ਕਿ ਮੇਰਾ ਢਾਬਾ ਖਾਲੀ ਕਰ ਦੇ। ਗੁਰਮੀਤ ਸਿੰਘ ਉਹਨੂੰ ਪੁੱਛਦਾ ਕਿ ਇਹ ਢਾਬਾ ਤੇਰਾ ਕਦੋਂ ਤੋਂ ਬਣ ਗਿਆ? ਸੂਬੇਦਾਰ ਗੁਰਮੀਤ ਸਿੰਘ ਨੇ ਉਸ ਨੂੰ ਬੜੀ ਹੀ ਸਖਤ ਆਵਾਜ਼ ਵਿੱਚ ਪੁੱਛਿਆ ਸੀ। ਇਹ ਸੁਣ ਕੇ ਉਹ ਸ਼ਾਹੂਕਾਰ ਕਹਿਣ ਲੱਗਦਾ ਹੈ ਕਿ ਇਸ ਬੁੱਢੇ ਆਦਮੀ ਨੇ ਮੇਰੇ ਤੋਂ ਕਰਜ਼ਾ ਲਿਆ ਸੀ, ਪਰ ਹੁਣ ਇਸਨੇ ਆਪਣਾ ਕਰਜ਼ਾ ਵਾਪਸ ਨਹੀਂ ਕੀਤਾ। ਇਹ ਢਾਬਾ ਹੁਣ ਮੇਰਾ ਹੈ। ਕਰਨਲ ਸਾਹਿਬ, ਜੋ ਕਿ ਹੁਣ ਤੱਕ ਚੁੱਪਚਾਪ ਸਭ ਕੁਝ ਸੁਣ ਰਹੇ ਸਨ, ਉਹ ਅੱਗੇ ਵਧੇ। ਉਸਨੇ ਕਿਹਾ ਕਿ ਇਹਨੇ ਕਿੰਨਾ ਕਰਜ਼ਾ ਲਿਆ ਸੀ? ਜਦੋਂ ਕਰਨਲ ਨੇ ਇਸ ਤਰ੍ਹਾਂ ਪੁੱਛਿਆ ਤਾਂ ਉਹ ਸ਼ਾਹੂਕਾਰ ਕਹਿਣ ਲੱਗਦਾ ਕਿ 50,000 ਦਾ ਕਰਜ਼ਾ ਲਿਆ ਸੀ। ਇਹ ਸੁਣ ਕੇ ਕਰਨਲ ਆਪਣੇ ਇੱਕ ਫੌਜੀ ਨੂੰ ਇਸ਼ਾਰੇ ਨਾਲ ਬੁਲਾਉਂਦਾ ਹੈ। ਉਹ ਉਸ ਨੂੰ 50,000 ਰੁਪਏ ਕੱਢਣ ਲਈ ਕਹਿੰਦਾ ਹੈ। ਫੌਜੀ ਕਰਨਲ ਨੂੰ 50,000 ਰੁਪਏ ਕੱਢ ਕੇ ਦੇ ਦਿੰਦਾ ਹੈ। ਕਰਨਲ 50,000 ਰੁਪਏ ਸ਼ਾਹੂਕਾਰ ਨੂੰ ਦਿੰਦਾ ਹੋਇਆ ਕਹਿੰਦਾ ਹੈ ਕਿ ਆਹ ਲੈ ਆਪਣਾ ਕਰਜ਼ਾ, ਅੱਜ ਤੋਂ ਬਾਅਦ ਤੂੰ ਇਸ ਢਾਬੇ ਦੇ ਨੇੜੇ ਦਿਸਣਾ ਨਹੀਂ ਚਾਹੀਦਾ। ਜਦੋਂ ਕਰਨਲ ਇਹ ਸਭ ਕੁਝ ਬੜੀ ਹੀ ਗੰਭੀਰ ਆਵਾਜ਼ ਵਿੱਚ ਕਹਿੰਦਾ ਹੈ ਤਾਂ ਉਹ ਸ਼ਾਹੂਕਾਰ ਬਿਨਾਂ ਕੋਈ ਹੋਰ ਸਵਾਲ ਜਵਾਬ ਕੀਤੇ ਆਪਣੇ ਗੁੰਡਿਆਂ ਨੂੰ ਨਾਲ ਲੈ ਕੇ ਵਾਪਸ ਵਗ ਜਾਂਦਾ ਹੈ। ਬਲਵੰਤ ਸਿੰਘ ਤੇ ਪ੍ਰਦੀਪ ਹੈਰਾਨੀ ਨਾਲ ਚੁੱਪਚਾਪ ਇਹ ਸਭ ਕੁਝ ਦੇਖਣ ਲੱਗਦੇ ਆ। ਕਰਨਲ ਸਾਹਿਬ ਹੁਣ ਬਲਵੰਤ ਵੱਲ ਮੁੜਦਾ ਹੈ। ਉਸਦੇ ਚਿਹਰੇ ਤੇ ਇੱਕ ਨਰਮ ਜਿਹੀ ਮੁਸਕਰਾਹਟ ਸੀ। ਉਹ ਕਹਿਣ ਲੱਗਦਾ ਹੈ ਕਿ ਬਾਪੂ ਜੀ, ਸਾਨੂੰ ਮਾਫ ਕਰ ਦਿਓ, ਸਾਨੂੰ ਆਉਣ ਵਿੱਚ ਥੋੜ੍ਹੀ ਜਿਹੀ ਦੇਰ ਹੋ ਗਈ।
ਪਰ ਬਲਵੰਤ ਸਿੰਘ ਕਹਿੰਦਾ ਹੈ ਕਿ ਨਹੀਂ, ਅੱਜ ਤਾਂ ਤੁਸੀਂ ਮੇਰੀ ਇੱਜ਼ਤ ਬਚਾ ਲਈ। ਮੈਂ ਇਹ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ। ਤੁਹਾਡਾ ਬਹੁਤ-ਬਹੁਤ ਧੰਨਵਾਦ। ਪਰ ਸੂਬੇਦਾਰ ਗੁਰਮੀਤ ਸਿੰਘ ਕਹਿਣ ਲੱਗਦਾ ਹੈ ਕਿ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਅਸੀਂ ਤਾਂ ਸਿਰਫ ਆਪਣਾ ਕਰਜ਼ਾ ਵਾਪਸ ਕੀਤਾ ਹੈ। ਅਸੀਂ ਤਾਂ ਆਪਣਾ ਕਰਜ਼ਾ ਲਾਹੁਣ ਆਏ ਸੀ। ਉਸ ਦਿਨ ਤੁਸੀਂ ਸਾਨੂੰ ਬਿਨਾਂ ਪੈਸਿਆਂ ਤੋਂ ਰੋਟੀ ਖਵਾਈ ਸੀ। ਉਸ ਦਿਨ ਤੁਸੀਂ ਸਾਡੇ 20 ਫੌਜੀਆਂ ਨੂੰ ਖਾਣਾ ਖਵਾਇਆ ਸੀ। ਅੱਜ ਸਾਡੇ ਕੋਲ 20 ਨਹੀਂ, ਸਗੋਂ 200 ਫੌਜੀ ਹਨ। ਅਸੀਂ ਸਾਰੇ ਅੱਜ ਇੱਥੇ ਖਾਵਾਂਗੇ, ਪਰ ਇਸ ਟੁੱਟੇ ਹੋਏ ਢਾਬੇ ਵਿੱਚ ਨਹੀਂ। ਅਸੀਂ ਇਸ ਨੂੰ ਦੁਬਾਰਾ ਬਣਾਵਾਂਗੇ। ਕਰਨਲ ਨੇ ਉਹ ਫੋਲਡਰ ਖੋਲ੍ਹਿਆ ਜਿਹਦੇ ਵਿੱਚ ਇੱਕ ਇਮਾਰਤ ਦਾ ਨਕਸ਼ਾ ਸੀ। ਉਸਨੇ ਕਿਹਾ, ਬਾਪੂ ਜੀ, ਭਾਰਤੀ ਫੌਜ ਨੇ ਫੈਸਲਾ ਕੀਤਾ ਹੈ ਕਿ ਉਹ ਤੁਹਾਡੇ ਇਸ ਢਾਬੇ ਨੂੰ ਅਪਣਾਵੇਗੀ। ਅਸੀਂ ਇੱਥੇ ਇੱਕ ਨਵਾਂ, ਵੱਡਾ ਤੇ ਆਧੁਨਿਕ ਢਾਬਾ ਬਣਾਵਾਂਗੇ। ਇਹ ਢਾਬਾ ਸਿਰਫ ਢਾਬਾ ਨਹੀਂ, ਸਗੋਂ ਇਸ ਹਾਈਵੇ 'ਤੇ ਭਾਰਤੀ ਫੌਜ ਦਾ ਇੱਕ ਆਰਾਮ ਸਥਾਨ ਹੋਵੇਗਾ। ਇੱਥੋਂ ਲੰਘਣ ਵਾਲਾ ਹਰ ਫੌਜੀ ਕਾਫ਼ਲਾ ਇੱਥੇ ਰੁਕੇਗਾ, ਤੁਹਾਡਾ ਖਾਣਾ ਖਾਵੇਗਾ। ਸਾਰਾ ਠੇਕਾ ਤੁਹਾਨੂੰ ਦਿੱਤਾ ਜਾਵੇਗਾ। ਹਰ ਮਹੀਨੇ ਇੱਕ ਨਿਸ਼ਚਿਤ ਆਮਦਨੀ ਮਿਲੇਗੀ। ਬਲਵੰਤ ਸਿੰਘ ਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸਨੇ ਕਿਹਾ ਕਿ ਬਾਪੂ ਜੀ, ਇਹ ਢਾਬੇ ਦਾ ਨਾਂ ਹੁਣ ਸ਼ੇਰਾ ਪੰਜਾਬ ਫੌਜੀ ਢਾਬਾ ਨਹੀਂ, ਅੱਜ ਤੋਂ ਇਸ ਦਾ ਨਾਮ ਸ਼ਹੀਦ ਕੈਪਟਨ ਬਿਕਰਮ ਸਿੰਘ ਯਾਦਗਾਰੀ ਢਾਬਾ ਹੋਵੇਗਾ। ਇਹ ਸਾਡੀ ਫੌਜ ਵੱਲੋਂ ਤੁਹਾਡੇ ਬਹਾਦਰ ਪੁੱਤ ਨੂੰ ਇੱਕ ਛੋਟੀ ਜਿਹੀ ਸ਼ਰਧਾਂਜਲੀ ਹੈ। ਇਹ ਸੁਣ ਕੇ ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗਦੇ ਹੈ। ਉਹ ਉੱਥੇ ਹੀ ਜ਼ਮੀਨ 'ਤੇ ਬੈਠ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਅੱਜ ਉਸਦੇ ਸ਼ਹੀਦ ਪੁੱਤ ਨੂੰ ਇੰਨਾ ਵੱਡਾ ਸਨਮਾਨ ਮਿਲ ਰਿਹਾ ਸੀ। ਪਰ ਇਹ ਤੋਹਫ਼ੇ ਅਜੇ ਖਤਮ ਨਹੀਂ ਹੋਏ ਸਨ। ਕਰਨਲ ਸਾਹਿਬ ਪ੍ਰਦੀਪ ਕੋਲ ਜਾਂਦੇ ਹੈ, ਉਹਦੇ ਸਿਰ 'ਤੇ ਹੱਥ ਰੱਖਦੇ ਹੋਏ ਕਹਿੰਦੇ ਹੈ, ਬੇਟੀ, ਤੂੰ ਡਾਕਟਰ ਬਣਨਾ ਚਾਹੁੰਦੀ ਹੈ, ਠੀਕ ਹੈ? ਪ੍ਰਦੀਪ ਨੇ ਝਿਜਕਦੇ ਹੋਏ ਸਿਰ ਹਿਲਾਇਆ। ਉਸਨੇ ਕਿਹਾ ਕਿ ਅੱਜ ਤੋਂ ਭਾਰਤੀ ਫੌਜ ਤੁਹਾਡੀ ਪੜ੍ਹਾਈ ਦੀ ਪੂਰੀ ਜ਼ਿੰਮੇਵਾਰੀ ਲਵੇਗੀ। ਹੁਣ ਤੁਹਾਡਾ ਖਾਣਾ, ਫੀਸ ਤੇ ਰਹਿਣ-ਸਹਿਣ ਦਾ ਸਾਰਾ ਖਰਚਾ ਭਾਰਤੀ ਫੌਜ ਦੀ ਜ਼ਿੰਮੇਵਾਰੀ ਹੈ। ਤੁਸੀਂ ਬਸ ਮਨ ਲਗਾ ਕੇ ਪੜ੍ਹਾਈ ਕਰੋ, ਇੱਕ ਵਧੀਆ ਡਾਕਟਰ ਬਣ ਕੇ ਦੇਸ਼ ਦੀ ਸੇਵਾ ਕਰੋ। ਇਹ ਇੱਕ ਸੁਪਨਾ ਸੀ ਜੋ ਸੱਚ ਹੋ ਰਿਹਾ ਸੀ। ਪ੍ਰਦੀਪ ਤੇ ਬਲਵੰਤ ਦੋਨੇ ਰੋ ਰਹੇ ਸਨ, ਪਰ ਇਹ ਹੰਝੂ ਉਹਨਾਂ ਦੀ ਬੇਵਸੀ ਦੇ ਨਹੀਂ, ਸਗੋਂ ਖੁਸ਼ੀ ਤੇ ਸ਼ੁਕਰਗੁਜ਼ਾਰੀ ਦੇ ਸਨ। ਅਗਲੇ ਕੁਝ ਮਹੀਨਿਆਂ ਵਿੱਚ ਉਹ ਟੁੱਟੇ-ਫੁੱਟੇ ਢਾਬੇ ਦੀ ਥਾਂ 'ਤੇ ਇੱਕ ਸ਼ਾਨਦਾਰ, ਵੱਡਾ, ਸਾਫ਼-ਸੁਥਰਾ ਢਾਬਾ ਬਣ ਗਿਆ ਸੀ। ਸੀਨੀਅਰ ਫੌਜੀ ਅਧਿਕਾਰੀ ਉਹਦੇ ਉਦਘਾਟਨ ਕਰਨ ਲਈ ਆਏ ਸਨ। ਬਲਵੰਤ ਸਿੰਘ ਨੇ ਆਪਣੇ ਹੱਥਾਂ ਨਾਲ ਰਿਬਨ ਕੱਟਿਆ। ਢਾਬੇ ਦੇ ਮੁੱਖ ਕੰਧ 'ਤੇ ਕੈਪਟਨ ਬਿਕਰਮ ਸਿੰਘ ਦੀ ਇੱਕ ਵੱਡੀ ਤਸਵੀਰ ਲਗਾਈ ਗਈ। ਬਲਵੰਤ ਸਿੰਘ ਅਜੇ ਵੀ ਉਸ ਢਾਬੇ 'ਤੇ ਕੰਮ ਕਰਦਾ ਹੈ। ਪਰ ਹੁਣ ਉਹ ਇੱਕ ਬੇਸਹਾਰਾ ਬੁੱਢਾ ਢਾਬਾ ਮਾਲਕ ਨਹੀਂ, ਸਗੋਂ ਇੱਕ ਸਤਿਕਾਰਯੋਗ ਆਦਮੀ ਹੈ। ਉਹ ਅਜੇ ਵੀ ਹਰ ਫੌਜੀ ਨੂੰ ਉਸੇ ਪਿਆਰ ਤੇ ਆਪਣੇਪਣ ਨਾਲ ਖਾਣਾ ਖਵਾਉਂਦਾ ਹੈ। ਉਸ ਦੀਆਂ ਅੱਖਾਂ ਵਿੱਚ ਚਿੰਤਾ ਦੀਆਂ ਲਕੀਰਾਂ ਨਹੀਂ ਸਨ, ਮਾਣ ਅਤੇ ਸੰਤੁਸ਼ਟੀ ਦੀ ਚਮਕ ਸੀ।
ਪ੍ਰਦੀਪ ਵੀ ਡਾਕਟਰ ਦੀ ਪੜ੍ਹਾਈ ਕਰਨ ਲਈ ਚਲੀ ਜਾਂਦੀ ਹੈ। ਜਦੋਂ ਉਹ ਛੁੱਟੀਆਂ 'ਚ ਆਉਂਦੀ ਹੈ ਤਾਂ ਆਪਣੇ ਦਾਦੇ ਦੀ ਮਦਦ ਕਰਨ ਲਈ ਢਾਬੇ 'ਤੇ ਪਹੁੰਚ ਜਾਂਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੇਸ਼ ਭਗਤੀ ਤੇ ਭਲਾਈ ਦਾ ਕੋਈ ਵੀ ਕੰਮ, ਭਾਵੇਂ ਉਹ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਕਦੇ ਵੀ ਵਿਅਰਥ ਨਹੀਂ ਜਾਂਦਾ। ਬਲਵੰਤ ਸਿੰਘ ਨੇ ਭੁੱਖੇ ਫੌਜੀਆਂ ਨੂੰ ਇੱਕ ਵਾਰੀ ਖਾਣਾ ਖਵਾਇਆ ਸੀ, ਪਰ ਬਦਲੇ ਵਿੱਚ ਭਾਰਤੀ ਫੌਜ ਨੇ ਉਸ ਨੂੰ ਤੇ ਉਸ ਦੀ ਪੋਤੀ ਨੂੰ ਜੀਵਨ ਭਰ ਸਤਿਕਾਰ ਅਤੇ ਸੁਰੱਖਿਆ ਦਿੱਤੀ। ਇਹ ਸਾਬਤ ਕਰਦਾ ਹੈ ਕਿ ਭਾਰਤੀ ਫੌਜ ਨਾ ਸਿਰਫ ਸਰਹੱਦਾਂ ਦੀ ਰਾਖੀ ਕਰਨਾ ਜਾਣਦੀ ਹੈ, ਸਗੋਂ ਆਪਣੇ ਦੇਸ਼ ਦੇ ਸੱਚੇ ਦੇਸ਼ ਭਗਤਾਂ ਦੀ ਸਨਮਾਨ ਦੀ ਰੱਖਿਆ ਕਰਨਾ ਵੀ ਜਾਣਦੀ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।